ਲੱਖਾ ਸਿਧਾਣਾ ਜੀ, ਅੱਜ ਦੁਆਬੇ ਦੇ ਵਿੱਚ ਜਿਹੜੀ ਆ ਲੈਂਡ ਪੂਲਿੰਗ ਨੂੰ ਲੈ ਕੇ ਪਹਿਲਾ ਕਹਿ ਦਈਏ ਸੰਘਰਸ਼ ਦਾ ਜਿਹੜਾ ਵਿਕਲਪ ਜਿਹੜਾ ਹੈਗਾ, ਕੀ ਕਹੋਗੇ?
ਯਾਰ ਮੈਂ ਥੋੜੀ ਗੱਡੀ ਲੈ ਗਿਆ, ਚਾਬੀ ਦਊ ਯਾਰ।
ਦੁਆਬਾ ਲੇਟ ਜਾਗਦਾ, ਜਦੋਂ ਜਾਗਦਾ ਫਿਰ ਸਿਰਾ ਕਰਾ ਦਿੰਦਾ, ਕਿਉਂਕਿ ਮੈਂ ਵੀਹ ਚ ਵੀ ਦੇਖਿਆ ਕਿਸਾਨੀ ਮੋਰਚੇ 'ਚ ਦੁਆਬੇ ਨੇ ਬਹੁਤ ਸੇਵਾ ਨਿਭਾਈ। ਥੋੜੇ ਲੋਕ ਬਾਹਰ ਆਏ, ਬੰਦੇ ਘੱਟ ਹੈ, ਜ਼ਮੀਨਾਂ ਵੀ ਥੋੜੀਆਂ। ਦੁੱਖ ਨਾਲ ਇਹ ਕਹਿਣਾ ਪੈਂਦਾ ਹੈ ਕਿ ਦੁਆਬੇ ਦੇ ਵਿੱਚ ਅੱਸੀ ਪਰਸੈਂਟ ਦੁਆਬਾ ਬਾਹਰ, ਪਿੰਡ ਖਾਲੀ, ਘਰ ਖਾਲੀ। ਐਸੇ ਚਾਰ ਹਜ਼ਾਰ ਏਕੜ ਲਵਲੀ ਵਾਲਾ ਲੈ ਕੇ ਗਿਆ ਜਿਹੜਾ ਵਾਲਾ ਆਹੋ ਯਾਰ, ਇੱਥੇ ਕੋਈ ਐਸ ਜੀ ਆਈ ਪਤਾ ਨਹੀਂ, ਐਸ ਆਈ ਪਤਾ ਨਹੀਂ, ਐਸ ਐਸ ਆਈ ਪਤਾ ਨਹੀਂ ਹੈਗੀ ਸੰਸਥਾ ਕੋਈ ਬਣਾਈ ਹੋਈ ਇਹਨਾਂ ਨੇ, ਉਹਨੇ ਕੋਈ ਹਜ਼ਾਰ। ਇਹ ਕੌਣ ਅਸੀਂ ਵੇਚਦੇ? ਖਾਸ ਤੌਰ ਤੇ ਮੈਂ ਦੁਆਬੇ ਦੀ ਧਰਤੀ ਦੇ ਕੁੱਕੜ ਪਿੰਡ ਖੜਾ, ਦੁਆਬੀਆਂ ਨੂੰ ਬੇਨਤੀ ਆ ਯਾਰ, ਤੁਸੀਂ ਬਹੁਤ ਯੋਗਦਾਨ ਪਾਇਆ ਪੰਜਾਬ ਦੇ ਵਿੱਚ। ਪਹਿਲਾਂ ਤਾਂ ਤੁਸੀਂ ਬਾਹਰ ਮਾਝਾ ਤੇ ਮਾਲਵਾ ਹੁਣ ਤੁਰਿਆ, ਪੁਆਧੀ ਵੀ ਹੋ ਗਏ। ਤੁਹਾਨੂੰ ਇੱਕ ਬੇਨਤੀ ਆ ਬਾਈ ਜੀ, ਸਦਕੇ ਬਾਹਰ ਜਾਓ, ਜ਼ਮੀਨਾਂ ਵੇਚ, ਕਿਸੇ ਵੀ ਕੀਮਤ ਤੇ ਜ਼ਮੀਨ ਨਾ ਆਪਣੀ ਵੇਚੋ। ਤੁਹਾਨੂੰ ਤਾਂ ਇਹ ਬਰਾਬਰ ਮਿੱਟੀ ਦੇ ਪੈਸੇ ਤੋੜ ਦੇਣਗੇ ਜ਼ਮੀਨ ਲੈਣ। ਇੱਥੇ ਮੈਂ ਸੁਣਿਆ, ਮੈਨੂੰ ਦੱਸਿਆ ਮੁੰਡਿਆਂ ਨੇ, ਕਹਿੰਦੇ ਬਾਈ ਜੇ ਕੋਈ ਬੰਦਾ ਅੱਠ ਜਾਂ ਦਸ ਰੁਪਏ ਕਿੱਲੇ ਦਾ ਮੰਗਦਾ ਤੇ ਤੜਕੇ ਨੂੰ ਮਿੱਤਲ ਦਾ ਬੰਦਾ ਤੇ ਇਹਦਾ ਇਹਨਾਂ ਦੂਜੀ ਜਿਹੜੀ ਆ ਫਰਮ, ਇਹਨਾਂ ਦਾ ਬੰਦਾ ਘਰੇ ਬੈਠਾ, ਦੱਸੋ ਜੀ ਆ ਚੱਕੋ ਬਿਆਨਾ, ਜਿੰਨਾ ਮੰਗਦੇ ਮੂੰਹੋਂ ਮੰਗੇ ਪੈਸੇ ਦੇ ਦੇ। ਤਾਂ ਕਿਉਂ ਦੇ ਰਹੇ? ਕਿਉਂਕਿ ਮੈਂ ਸਮਝਣ ਦੀ ਕੋਸ਼ਿਸ਼ ਕਰੋ, ਆਬਾਦੀ ਵੱਧ ਰਹੀ ਹੈ, ਧਰਤੀ ਘਟ ਰਹੀ ਹੈ, ਲੀਡਰ ਦਾ ਵੱਧ ਰਿਹਾ, ਭੋਜਨ ਦੀ ਡਿਮਾਂਡ ਮੰਗ ਵੱਧ ਰਹੀ ਹੈ। ਉਹਦੇ ਹਿਸਾਬ ਨਾਲ ਜੇ ਭੋਜਨ ਦੇ ਤੇ ਤੁਸੀਂ ਕਬਜ਼ਾ ਕਰੋਗੇ ਤਾਂ ਹੀ ਦੁਨੀਆ ਤੇ ਕਬਜ਼ਾ।
ਮਾਨ ਸਾਹਿਬ, ਆਪਣੇ ਸੰਤੋਸ਼ ਮਾਨ ਨੇ ਇਹ ਸਵਾਲ ਚੱਕਿਆ ਸੀਗਾ ਵੀ ਜਿਹੜਾ ਪੰਜਾਬ ਦਾ ਦੁਆਬਾ ਬੈਲਟ ਹੈ ਲਗਭਗ ਅੱਸੀ, ਜਿਵੇਂ ਤੁਸੀਂ ਹੁਣ ਸ਼ਾਇਦ ਤੁਹਾਡੇ ਜਿਹੜੇ ਸ਼ਬਦ ਤੇ ਅਸੀਂ ਜਿਹੜੀ ਪਰਸੈਂਟ ਬੈਲਟ ਤਾਂ ਪਹਿਲੇ ਉੱਥੇ ਨਿਕਲ ਚੁੱਕੇ, ਪਰ ਉੱਥੇ ਲੈਂਡ ਪੂਲਿੰਗ ਦੀ ਕੀ ਲੋੜ ਹੈ?
ਫਸਾਉਣਾ ਕਿਹਨੂੰ?
ਜੀ ਹਾਂ,
ਹੁਣ ਪੰਜਾਹ ਤੋਂ ਸੱਠ ਲੱਖ ਜਿਹੜਾ ਬੰਦਾ ਗੈਰ ਪੰਜਾਬੀ ਇੱਥੇ ਆ ਕੇ ਬਸ ਡੈਮੋਗ੍ਰਾਫੀ ਪੰਜਾਬ ਦੀ ਬਦਲੀ ਜਾ ਚੁੱਕੀ। ਆਉਣ ਵਾਲੇ ਸਮੇਂ 'ਚ ਮਰਦਮਸ਼ੁਮਾਰੀਆਂ ਹੋਣਗੀਆਂ, ਸਾਡੀ ਗਿਣਤੀ ਘਟ ਜਾਣੀ ਹੈ। ਗਿਣਤੀ ਘਟੀ, ਵੋਟਾਂ ਘਟੀਆਂ, ਜਿਹਦੀ ਵੋਟਾਂ ਉਹਦੀ ਗਿਣਤੀ, ਉਹਦਾ ਰਾਜ ਹੀ ਸਰਕਾਰ ਤੇ ਉਹਦਾ ਛਿੱਕਾ। ਅਸੀਂ ਕੋਈ ਨਫ਼ਰਤ ਨਹੀਂ ਕਰਦੇ ਕਿਸੇ ਨੂੰ, ਕੋਈ ਵਿਰੋਧ ਨਹੀਂ ਸਾਡਾ। ਸਾਡੇ ਬੰਦੇ ਬਾਹਰ ਕੰਮ ਕਰਨ ਜਾਂਦੇ। ਅਸੀਂ ਕਹਿੰਦੇ ਜੇ ਹਿਮਾਚਲ, ਉੱਤਰਾਖੰਡ, ਨਾਗਾਲੈਂਡ, ਅਸਾਮ ਕਾਨੂੰਨ ਬਣ ਜਾਂਦਾ, ਯੂਪੀ 'ਚ ਕਾਨੂੰਨ ਬਣਾਦਾ ਸੈਂਟਰ ਲਦਾਖ ਦੇ ਵਿੱਚ, ਉਹਦਾ ਡੋਮਿਸਾਈਲ ਉੱਥੇ ਨੌਕਰੀ ਕਰੂਗਾ। ਤਾਂ ਪੰਜਾਬ 'ਚ ਕਾਨੂੰਨ ਬਣ, ਬਾਹਰਲਾ ਬੰਦਾ ਜ਼ਮੀਨ ਪਾਉਂਦਾ, ਬਾਹਰਲਾ ਬੰਦਾ ਬਾਹਰਲਾ ਬੰਦਾ ਸ਼ਰਤਾਂ ਪੂਰੀਆਂ ਕਰੀਆਂ ਨੌਕਰੀ, ਤਾਂ ਪੰਜਾਬ 'ਚ ਕਿਉਂ ਨਹੀਂ? ਹਰ ਬੰਦਾ ਕਰ ਰਿਹਾ। ਮਰਾਠੇ ਆਪਣੇ ਹੀ ਲੜ ਰਹੇ ਨੇ, ਗੁਜਰਾਤੀ ਆਪਣੇ ਹੀ ਲੜ ਰਹੇ ਨੇ। ਬਿਹਾਰ ਦਾ ਲਾਲੂ ਦਾ ਮੁੰਡਾ ਨਿਤੀਸ਼ ਆਪਣਾ ਤੇਜਸਵੀ ਯਾਦਵ ਕਹਿ ਰਿਹਾ ਕਿ ਬਿਹਾਰ ਦਾ ਡੋਮਿਸਾਈਲ ਇੱਥੇ ਨੌਕਰੀ ਕਰੂਗਾ ਜੇ ਮੇਰੀ ਸਰਕਾਰ ਆ ਜਾਂਦੀ ਹੈ। ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਹਾਂ, ਇਹ ਦੇਸ਼ ਤੋੜਨ ਦੀਆਂ ਗੱਲਾਂ ਕਰਦੇ ਆ, ਇਹ ਦੇਸ਼ ਵਿਰੋਧੀ ਗੱਲਾਂ ਕਰਦੇ ਆ। ਤਾਂ ਇਹ ਗੱਲ ਨੂੰ ਸਮਝਣ ਦੀ ਲੋੜ ਆ ਵੀ ਅਸੀਂ ਡਰਗੇ ਨਾ, ਖੁੱਲ੍ਹ ਕੇ ਹੱਕ ਚਾਹੀਏ ਪੰਜਾਬ ਦੇ ਵਿੱਚ। ਮੈਂ ਕਹਿੰਦਾ ਪੰਜਾਬ ਪੰਜਾਬੀਆਂ, ਹਿੰਦੂ ਪੰਜਾਬ ਦਾ, ਸਿੱਖ ਵੀ ਪੰਜਾਬ ਦਾ, ਉਹ ਸਾਰੇ ਪੰਜਾਬੀ ਇਕੱਠੇ ਹੋ ਕੇ ਪੰਜਾਬ ਚ।
ਖੇਤੀਬਾੜੀ ਕਾਨੂੰਨ ਪਹਿਲਾਂ ਸੈਂਟਰ ਦੇ ਖਿਲਾਫ ਲੜਿਆ, ਹੁਣ ਲੈਂਡ ਪੂਲਿੰਗ ਜਿਹੜੀ ਹੈਗੀ ਹੈ ਪੰਜਾਬ ਸਰਕਾਰ ਦੇ ਜਿਹੜੇ ਸੰਘਰਸ਼ ਹੈ ਉਹ ਦੁਬਾਰਾ ਫਿਰ ਚਲਾਉਣਾ ਪੈ ਰਿਹਾ। ਇਹ ਕਿਉਂਕਿ ਪਿਛਲੀ ਪੀੜ੍ਹੀਆਂ ਜਿਹੜੀਆਂ ਸਾਡੀਆਂ ਵੱਖ ਸੰਘਰਸ਼ ਲੜਦੀਆਂ ਰਹੀਆਂ, ਸਾਡੀ ਪਿਛਲੀ ਪੀੜ੍ਹੀ ਨੇ ਵੀ ਸੰਘਰਸ਼ ਲੜਿਆ, ਭਵਿੱਖ ਕਿਹੜਾ ਫਿਰ ਜਿਹੜਾ ਸੰਘਰਸ਼ ਵੱਲ ਨੂੰ ਜਿਹੜਾ
ਦੇਖੋ, ਇਹ ਉਹ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੈਂ ਤਾਂ ਸਾਨੂੰ ਹੁਣ ਆਪਦਾ ਉਹ ਦੌਰ ਦੁਬਾਰਾ ਇਹ ਆਉਣਾ ਪੰਜਾਬ ਤੇ ਕਿ ਜਿਵੇਂ ਕਿਸੇ ਸਮੇਂ ਸਾਡੇ ਯੋਧੇ ਘਰ-ਬਾਰ ਛੱਡ ਕੇ ਜੰਗਲਾਂ 'ਚ ਚਲੇ ਗਏ, ਉਹੀ ਮਾਹੌਲ ਪੰਜਾਬ 'ਚ ਬਣਨਾ।
ਨਿਰਤ ਹੈ।
ਇਹ ਤਾਂ ਨਿਕਲਣੇ ਪੈਣਾ, ਛੱਡਣੇ ਪੈਣੇ ਆ ਜੇ ਨਸਲਾਂ ਬਚਾਉਣੀਆਂ। ਜੇ ਘਰੇ ਬੈਠੇ ਰਹੇ ਨਾ ਨਸਲਾਂ, ਨਾ ਫਸਲਾਂ, ਨਾ ਧਰਤੀ, ਨਾ ਸੱਭਿਅਤਾ, ਨਾ ਬੋਲੀ, ਨਾ ਪਾਣੀ, ਕੁਛ ਨਹੀਂ।
ਇੱਕ ਆਪਾਂ ਜਦ ਦੇਖਦੇ ਹਾਂ ਸਾਊਥ ਜਿਹੜੀ ਸਾਡੀਆਂ ਇੰਡੀਅਨ ਸਟੇਟ ਹੈਗੀਆਂ, ਉੱਥੇ ਦੇ ਜਿਹੜੇ ਕਿਸੇ ਵੀ ਪਾਰਟੀ ਦੇ ਜਿਹੜੇ ਨੁਮਾਇੰਦੇ ਹੈਗੇ ਆ ਉਹ ਆਪਣੇ ਬੋਲੀ ਦੀ, ਧਰਮ ਦੀ, ਕਲਚਰ ਦੀ ਆਪਣੀ ਆਵਾਜ਼ ਉਠਾਉਂਦੇ ਆ। ਪਰ ਜਿਹੜਾ ਪੰਜਾਬ ਦਾ ਆਪਾਂ ਦੇਖਦੇ ਹਾਂ ਲੀਡਰਸ਼ਿਪ ਜਿਹੜੀ ਕਿਸੇ ਵੀ ਪਾਰਟੀ ਦੀ ਹੋਵੇ, ਲੱਗਦਾ ਨਹੀਂ ਇਹਦੇ ਵਿੱਚ ਬਹੁਤ ਵੱਡੀ ਖੜੋਤ, ਬਹੁਤ ਵੱਡਾ ਪਾੜਾ। ਤੇ ਜੋ ਤੁਹਾਡੇ ਸਿੱਖ ਆਪਣੇ ਨੌਜਵਾਨ ਹੈਗੇ ਆ, ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਉਹਨਾਂ ਨੂੰ ਲੜਾਈ ਜਿਹੜੀ ਲੜਨੀ ਪੈ ਰਹੀ ਆ
ਬੌਧਿਕ ਕੰਗਾਲੀ ਪੰਜਾਬ ਲਈ ਬਹੁਤ ਮਾਰੂ ਸਾਬਤ ਨੌਜਵਾਨਾਂ ਲਈ ਖਾਸ ਤੌਰ ਤੇ ਪੰਜਾਬੀਆਂ ਦਾ ਵੇਸਲਾਪਣ, ਕਿ ਪੰਜਾਬੀ ਹਰ ਹਰ ਪਾਸੋਂ ਵੇਸਲੇ ਆ।
ਜੀ।
ਹੁਣ ਕੋਈ ਮਸਲਾ ਨਹੀਂ, ਬੋਲੀ ਮਰ ਰਹੀ ਆ, ਇਤਿਹਾਸ ਮਰ ਰਿਹਾ, ਪਾਣੀ ਜਾ ਰਹੇ ਆ, ਜ਼ਹਿਰੀਲੇ ਹੋ ਰਹੇ ਆ, ਧਰਤੀ ਖੋਈ ਜਾ ਰਹੀ ਹੈ, ਇਹ ਬਸ ਮਾੜਾ ਮੋਟਾ ਉੱਠਦੇ ਲੜਦੇ ਆ। ਕਿੱਥੇ ਪੰਜਾਬ ਦਾ ਬੱਚਾ ਬੱਚਾ ਉੱਠਣਾ ਚਾਹੀਦਾ। ਸੋ ਮੈਂ ਲੁਧਿਆਣੇ ਦੇ ਪਿੰਡਾਂ ਦੇ ਲੋਕਾਂ ਨੂੰ ਪੁੱਛਿਆ ਵੀ ਜੇ ਤੁਹਾਨੂੰ ਦਸ ਕਰੋੜ ਰੁਪਏ ਕਿੱਲੇ ਦਾ ਦੇਵੇ ਤਾਂ ਲੋਕ ਵੇਚਣ ਨੂੰ ਤਿਆਰ ਆ। ਹਾਲਾਂਕਿ ਜਿਨ੍ਹਾਂ ਨੇ ਦਸ ਦਸ ਕਰੋੜ ਦੇ ਕਿੱਲੇ ਵੇਚੇ ਆ, ਉਹ ਆਪਣੀਆਂ ਜ਼ਮੀਨਾਂ ਦੇ ਉੱਤੇ ਬਣੀਆਂ ਦੁਕਾਨਾਂ ਤੇ ਸਿਕਿਉਰਿਟੀ ਗਾਰਡ ਬਣੀ ਬੈਠੇ, ਰੇਹੜੀਆਂ ਲਾਈ ਖੜੇ ਗੋਲਗੱਪਿਆਂ ਦੇ। ਪੈਸਾ ਨਹੀਂ ਖੜਨਾ ਬਾਈ, ਤੇ ਧਰਤੀ ਨਾ ਟੁੱਟੇ, ਨਾ ਭੱਜੇ, ਨਾ ਜੰਗ ਲੱਗੇ, ਨਾ ਸਿਉਂਕ ਲੱਗੇ, ਕਿੱਥੇ ਜਾਂਦਾ?
ਦੇਖੋ ਅੱਜ ਸਿਧਾਣਾ ਸਾਹਿਬ ਨਸ਼ੇ ਦੀ ਗੱਲ ਕਰ ਲਈਏ, ਲੈਂਡ ਪੂਲਿੰਗ ਦੀ ਗੱਲ ਕਰ ਲਈਏ, ਬੇਰੁਜ਼ਗਾਰੀ ਦੀ ਗੱਲ ਕਰ ਲਈਏ, ਪ੍ਰਵਾਸੀ ਬਹੁਤ ਸਾਰੇ, ਲੱਗਦਾ ਨਹੀਂ ਪੰਜਾਬ ਪੂਰੀ ਤਰ੍ਹਾਂ ਘਿਰ ਚੁੱਕਾ ਇਹਨਾਂ ਚੀਜ਼ਾਂ ਤੋਂ।
ਦੇਖੋ, ਪੰਜਾਬ ਦੇ ਨਾਲ ਇੱਥੋਂ ਤੱਕ ਸਾਜ਼ਿਸ਼ਾਂ ਹੋ ਰਹੀਆਂ।
ਜੀ।
ਹੁਣ ਹੜ੍ਹ ਆਉਂਦੇ ਆ, ਲੋਕਾਂ ਦੇ ਹੜ੍ਹ ਤਾਂ ਕੁਦਰਤੀ ਮਾਰ ਆ। ਨਹੀਂ, ਉੱਨੀ, ਤੇਈ ਤੇ ਪੱਚੀ ਇਹਨਾਂ ਸਾਲਾਂ 'ਚ ਤਿੰਨ ਵਾਰੀ ਹੜ੍ਹ ਆਏ। ਤੇਈ ਦੇ ਵਿੱਚ ਇਹਨਾਂ ਨੇ ਇਹ ਕੀ ਕਰਦੇ ਆ, ਪਾਣੀ ਡੈਮਾਂ 'ਚ ਇਕੱਠਾ ਕਰਦੇ ਆ, ਮਗਰੋਂ ਯਕਦਮ ਛੱਡਦੇ ਆ ਤੇ ਉਹਦਾ ਜਾਨੀ ਮਾਲੀ ਨੁਕਸਾਨ ਪੰਜਾਬ ਦਾ। ਤੇਈ ਦੇ ਵਿੱਚ ਬਾਰਾਂ ਅਗਸਤ ਤੇਈ ਨੂੰ ਸਾਡੀ ਜਿਹੜੀ ਟੀਮ ਆ ਲੁਧਿਆਣੇ ਤੋਂ, ਉਹਨੇ ਇੱਕ ਅੰਕੜੇ ਇਕੱਠੇ ਕੀਤੇ, ਜਿਹੜੀ ਵੈਬਸਾਈਟ ਸੀ ਬੀਬੀਐਮਬੀ, ਉਹਦੇ ਤੋਂ ਵੀ ਕਿੰਨਾ ਪਾਣੀ ਦਾ ਪੱਧਰ ਆ ਪੌਂਗ ਡੈਮ 'ਚ, ਕਿੰਨਾ ਪਿੱਛੋਂ ਆ ਰਿਹਾ ਤੇ ਕਿੰਨਾ ਪਿੱਛੇ। ਪਿੱਛੋਂ ਪਾਣੀ ਬਹੁਤ ਵੱਡੀ ਪੱਧਰ ਤੇ ਆ ਰਿਹਾ ਸੀਗਾ, ਪੌਂਗ ਡੈਮ ਦੇ ਵਿੱਚ ਵੱਧ ਰਿਹਾ ਸੀ। ਇਹਨਾਂ ਨੇ ਪਾਣੀ ਮੂਹਰੋਂ ਬੰਦ ਬਾਰਾਂ ਅਗਸਤ ਨੂੰ ਬੰਦ ਕੀਤਾ, ਸਤਾਰਾਂ ਅਗਸਤ ਨੂੰ ਛੱਡਤਾ ਜਾ ਕੇ, ਉਹਨੇ ਨੁਕਸਾਨ ਕਰਤਾ। ਇੱਕੀ ਅਗਸਤ ਦੀ ਇੰਡੀਅਨ ਐਕਸਪ੍ਰੈਸ ਅਖਬਾਰ ਦੇ ਵਿੱਚ ਇਹ ਖਬਰ ਲੱਗਦੀ ਹੈ ਕਿ ਹੜ੍ਹ ਕੁਦਰਤੀ ਨਹੀਂ, ਆਫਤ ਨਹੀਂ ਸੀ, ਇਹ ਬੰਦਿਆਂ ਦੁਆਰਾ ਲਿਆਂਦਾ ਗਿਆ ਹੜ੍ਹ ਸੀ, ਸਾਜ਼ਿਸ਼ ਸੀ।
ਇਹ ਇਹ ਸਿਆਸਤ ਹੀ ਨੇ ਸਾਰੀਆਂ, ਅੱਜ ਵੀ ਹੋ ਰਿਹਾ, ਅੱਜ ਵੀ ਪਾਣੀ ਇਕੱਠਾ ਕਰ ਲੈਂਦੇ ਆ। ਤੁਸੀਂ ਹੈਰਾਨੀ ਦੀ ਗੱਲ ਦੇਖੋ, ਜਿਹੜੀ ਬੀਬੀਐਮਬੀ ਦੀ ਵੈਬਸਾਈਟ ਹੈ ਉਹ ਸਾਰਾ ਰਿਕਾਰਡ ਹੁਣ ਤੁਸੀਂ ਤਾ, ਕੋਈ ਅੰਕੜਾ ਤੁਸੀਂ ਲੈਣਾ ਹੋ, ਤੱਤ ਲੈਣੇ ਆ, ਕੁਛ ਨਹੀਂ।
ਨਹੀਂ
ਬੀਬੀਐਮਬੀ ਦੇ ਵਿੱਚੋਂ ਪੰਜਾਬ ਨੂੰ ਬਾਹਰ ਕਰਤਾ।
ਜੀ।
ਹੁਣ ਭਗਵੰਤ ਇਹਨਾਂ ਨਾਲ ਸਾਜ਼ਿਸ਼ ਦਾ ਹਿੱਸਾ ਬਣ ਕੇ ਨਾਲ ਸੈਂਟਰ ਦੇ ਇਹਨੇ ਜਾਣਬੁੱਝ ਕੇ ਡਰਾਮਾ ਕੀਤਾ, ਉੱਥੇ ਪੁਲਿਸ ਲਾਈ, ਉਹਨਾਂ ਦੇ ਅਧਿਕਾਰੀ ਨੂੰ ਉਹਨੇ ਤਾੜ ਲਿਆ ਜਾ ਕੇ, ਉਹਨਾਂ ਨੇ ਇਹਦਾ ਬਹਾਨਾ ਬਣਾ ਕੇ ਸੀਆਈਐਸਐਫ ਲਾ ਸੀ ਉੱਥੇ ਲਿਆ ਕੇ ਆਪਣੀਆਂ ਕੰਪਨੀਆਂ ਭੇਜਤੀਆਂ ਸੈਂਟਰ। ਤੇ ਇਹ ਸਾਰਾ ਕੁਝ ਜਿਹੜਾ ਹੋ ਰਿਹਾ, ਬੜੀਆਂ ਗਹਿਰੀਆਂ ਤੇ ਡੂੰਘੀਆਂ ਸਾਜ਼ਿਸ਼ਾਂ ਤੁਹਾਡੀ ਨਸਲ ਕੁਸ਼ੀ ਕਿਵੇਂ ਕਰ ਰਹੇ, ਕਿਉਂਕਿ ਧਰਤੀ ਬੰਦੇ ਨਹੀਂ ਪੈਦਾ ਕਰਦੀ, ਧਰਤੀ ਕਿਰਦਾਰ ਪੈਦਾ ਕਰਦੀ, ਅਣਖਾਂ ਪੈਦਾ ਕਰਦੀ, ਜੁਰਤਾਂ ਦਲੇਰੀਆਂ ਪੈਦਾ ਕਰਦੀ, ਇਹ ਲਲਕਾਰਨ ਵਾਲੇ ਸੂਰਮੇ ਪੈਦਾ ਕਰਦੀ, ਇਹ ਫਾਂਸੀਆਂ ਚੜ੍ਹਨ ਵਾਲੇ ਸੂਰਮੇ ਪੈਦਾ ਕਰਦੇ। ਉਹ ਰੜਕਦੇ ਆ ਪੂਰਾ ਦੇਸ਼ ਫਿਰਿਓ ਸਮਾਤਾ ਹੀ ਆ, ਇਹ ਫੇਰ ਨਹੀਂ ਹਟਦੇ।
ਫਿਲੌਰ ਦੇ ਇੱਕ ਪਿੰਡ ਦੇ ਵਿੱਚ ਖਬਰ ਆਈ ਸੀ ਵੀ ਇੱਕ ਪ੍ਰਾਇਮਰੀ ਸਕੂਲ ਦੇ ਬੱਚਿਆਂ ਵਿੱਚ ਜਿਹੜੇ ਨਸ਼ਾ ਉਹ ਫੜਿਆ ਗਿਆ।
ਬਾਈ ਉਹੀ ਵਾਰ-ਵਾਰ ਗੱਲ ਆ ਜਾਂਦੀ ਆ ਕਿ ਜਿਵੇਂ ਆਹ ਦਰਿਆਵਾਂ ਦੇ ਹੜ੍ਹ ਨਾਲ ਪੰਜਾਬ ਨੂੰ ਮਾਰਨਾ, ਇੱਕ ਉਹ ਵੀ ਹੜ੍ਹ ਨਸ਼ਿਆਂ ਦਾ ਹੜ੍ਹ ਜਿਹੜਾ ਸਾਡੀ ਜਵਾਨੀ ਨੂੰ, ਜਵਾਕਾਂ ਨੂੰ ਖਾ ਰਿਹਾ, ਮੋਬਾਈਲਾਂ ਦਾ ਹੜ੍ਹ।
ਜੀ।
ਮੋਬਾਈਲ ਵੀ ਬੜੇ ਖਤਰਨਾਕ ਨੇ ਨਾ, ਜਵਾਕਾਂ ਕੋਲ ਜਿਹੜਾ ਮੋਬਾਈਲ ਹੈ ਇਹ ਵੀ ਨਸ਼ੇ ਨੂੰ ਭੈੜਾ, ਇਹਦੇ ਵੀ ਲੋਕ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ। ਮੈਂ ਕਹਿੰਦਾ ਕਿਸੇ ਵੀ ਤਰੀਕੇ ਨਾਲ, ਪਰ ਉਹਦੇ ਲਈ ਪੰਜਾਬ ਦੇ ਲੋਕ ਵੀ ਤਾਂ ਜ਼ਿੰਮੇਵਾਰ ਨੇ ਨਾ। ਸਾਡੇ ਧੌਣਾਂ 'ਚ ਕਿੱਲੇ ਨੇ, ਸਾਡੇ ਧੌਣਾਂ 'ਚ ਸਰੀਏ ਫਸੇ ਹੋਏ ਨੇ, ਕਿਸੇ ਪਾਰਟੀ ਦਾ ਸਰੀਆ, ਕਿਸੇ ਪਾਰਟੀ ਦਾ ਸਰੀਆ। ਇੱਥੇ ਤਾਂ ਕਿਸਾਨ ਚੱਲਦੀਆਂ ਕਿਉਂ ਨਹੀਂ ਇਕੱਠੀਆਂ ਹੋ ਰਹੀਆਂ? ਤੇ ਲੜਾਈ ਇੱਕ ਹੈ, ਦਾ ਇੱਕ ਆ, ਸੋਡਾ ਇੱਕ ਹੋਣਾ ਜ਼ਰੂਰੀ ਆ।
ਇਹ ਬਹੁਤ ਵੱਡਾ ਸਵਾਲ ਆ ਕਿਉਂਕਿ ਏਕਾ ਜਿਹੜਾ ਆ।
ਪਰ ਮੈਂ ਇੱਥੇ ਵੀ ਕਹਿਣਾ ਵੀ ਕੁਝ ਜਥੇਬੰਦੀਆਂ ਦਾ ਕਸੂਰ ਨਹੀਂ ਆ, ਕੁਝ ਜਥੇਬੰਦੀਆਂ ਲਗਾਤਾਰ ਯਤਨ ਕਰ ਰਹੀਆਂ ਵੀ ਇਕੱਠੇ ਹੋਈਏ, ਕੁਛ ਨਹੀਂ ਹੋਣਾ ਚਾਹੁੰਦੇ, ਉਹਨਾਂ ਦੇ ਏਜੰਡੇ ਆਪਦੇ ਪਿੱਛੇ ਕੋਈ ਹੋਰ ਨੇ। ਇਹ ਸਮਝਣ ਦੀ ਲੋੜ ਆ, ਲੋਕਾਂ ਦੇ ਵਿੱਚ ਇਹ ਗੱਲ ਆਉਣੀ ਚਾਹੀਦੀ ਵੀ ਕਿਹੜੀ ਧਿਰ ਦੇ ਏਜੰਡੇ ਕੀ ਆ, ਕਿਹੜੀ ਧਿਰ ਪੰਜਾਬ ਲਈ ਲੜ ਰਹੀ ਹੈ, ਕਿਹੜੀ ਧਿਰ ਆਪਣੇ ਏਜੰਡੇ ਲੈ ਕੇ ਲੜ ਰਹੀ ਹੈ। ਇਹ ਵੀ ਸਮਝਣ ਦੀ ਲੋੜ ਆ। ਇਹ ਬੜੀ ਗੁੰਝਲਦਾਰ ਕਹਾਣੀ ਆ, ਆਉਣ ਵਾਲੇ ਸਮੇਂ 'ਚ ਲੋਕਾਂ ਦੇ ਸਾਹਮਣੇ ਆਊਗੀ ਇਹ ਗੱਲ। ਅੱਜ ਲੋਕਾਂ ਨੂੰ ਅਪੀਲ ਕਰਦੇ ਆ, ਜ਼ਮੀਨ ਨਾ ਵੇਚੋ, ਕਿਸੇ ਵੀ ਕੀਮਤ ਤੇ ਜ਼ਮੀਨ ਨਾ ਵੇਚੋ। ਜੇ ਤੁਸੀਂ ਜ਼ਮੀਨਾਂ ਵੇਚ ਕੇ ਪਾਤਸ਼ਾਹੀ ਦਾਅਵੇ ਦੀ ਆਪਾਂ ਗੱਲ ਕਰਦੇ ਆ, ਕਿੱਥੇ ਫਿਰ ਸਾਡੇ ਪਾਤਸ਼ਾਹੀ ਦਾਅਵੇ ਬਰਕਰਾਰ ਰਹਿਣੇ ਆ? ਧਰਤੀ ਦੇ ਦਾਅਵਾ ਹੀ ਛੱਡ, ਕਬਜ਼ਾ ਹੀ ਛੱਡ। ਅਸੀਂ ਧਰਤੀ ਤੇ ਕਦੇ ਕਬਜ਼ਾ ਨਹੀਂ ਛੱਡਿਆ, ਜਿਉਂ ਅਸੀਂ ਇੱਥੇ ਆ ਕੇ ਸਾਡੀ ਕੌਮ ਜਿਹੜੀ ਵਸੀ ਗੁਰੂਆਂ ਤੋਂ ਲੈ ਕੇ ਹੁਣ ਅਸੀਂ ਛੱਡ ਰਹੇ ਹਾਂ ਆਪੀ ਡਾਲਰਾਂ ਦੇ ਲਾਲਚਾਂ 'ਚ ਜਵਾਕ ਬਾਹਰ ਲੈ ਗਏ ਆ, ਘਰਾਂ ਨੂੰ ਜਿੰਦੇ ਲਾ ਗਏ ਆ, ਦਸ ਦਸ ਸਾਲ ਗੇੜਾ ਨਹੀਂ ਮਾਰਦੇ, ਉਡੀਕੀ ਜਾਂਦੇ ਦੁਆਬੇ ਵਾਲੇ ਤਾਂ ਵੀ ਕਦੋਂ ਰੇਟ ਵਧੇ, ਜ਼ਮੀਨ ਵੇਚ ਕੇ ਪੈਸੇ ਇਕੱਠੇ ਕਰਕੇ ਲੈ।
ਇਸੇ ਦਾਣਾ ਮੰਡੀ ਵਿੱਚ ਕੁੱਕੜ ਪਿੰਡ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦੇ ਵਹੀਰ ਲੈ ਕੇ ਇੱਥੇ ਪਹੁੰਚੇ। ਉਸ ਲਈ ਜਿਹੜੀ ਤਾਦਾਦ ਸੀਗੀ ਸੰਗਤਾਂ ਦੀ ਉਸ ਵੇਲੇ ਬੇਸ਼ੁਮਾਰ। ਅੱਜ ਉਹ ਚਾਹੇ ਇੱਕ ਐਮਪੀ ਵੀ ਕਿਉਂ ਨਹੀਂ ਰਿਹਾ, ਪਰ ਜੇਲ੍ਹ ਦੇ ਵਿੱਚ ਬੰਦ ਹੈ, ਅਜੇ ਤੱਕ ਬੰਦ ਹੈ।
ਦੇਖੋ, ਅੰਮ੍ਰਿਤਪਾਲ ਸਿੰਘ ਦੀ ਗੱਲ ਕਰਗੇ ਜਾਂ ਜਿੰਨੇ ਵੀ ਸਾਡੇ ਬੰਦੀ ਸਿੰਘਾਂ ਦੀ, ਹੁਣ ਇੱਕ ਗੱਲ ਤਾਂ ਹੋ ਰਹੀ ਹੈ ਵੀ ਸਾਨੂੰ ਜੀਓ ਪੋਲਿਟਿਕਸ ਸਮਝਣ ਦੀ ਲੋੜ ਹੈ ਵੀ ਦੁਨੀਆ ਭਰ ਦੇ ਵਿੱਚ ਜਿਹੜਾ ਸਿੱਖਾਂ ਦਾ ਦਬਦਬਾ ਵੱਧ ਰਿਹਾ, ਉਹਦੇ ਵਿੱਚੋਂ ਇਹ ਗੱਲ ਨਿਕਲ ਕੇ ਜਿਹੜਾ ਬਿੱਟੂ, ਰਵਨੀਤ ਬਿੱਟੂ ਲਗਾਤਾਰ ਇਹ ਵਿਰੋਧ ਕਰਦਾ ਸੀ ਕਿ ਅਸੀਂ ਮੈਂ ਮਰ ਜੂੰਗਾ, ਮਰਦੇ ਦਮ ਤੱਕ ਮੈਂ ਕਿਸੇ ਬੰਦੀ ਸਿੰਘ ਨੂੰ ਬਾਹਰ ਨਹੀਂ ਆਉਣ।
ਜੀ। ਅੱਤਵਾਦੀ ਦੀ ਬੰਦੀ ਅੱਤਵਾਦੀ ਦੀ ਬਾਹਰ ਆਉਂਦੇ।
ਅੱਜ ਉਹ ਬੰਦੀ ਸਿੰਘ ਕਹਿ ਰਹੇ ਕਿ ਬੰਦੀ ਸਿੰਘ ਬਾਹਰ ਆਉਣ ਚਾਹੀਦਾ।
ਹਾਂਜੀ ਹਾਂਜੀ
ਇਹਦਾ ਮਤਲਬ ਬੀਜੇਪੀ ਉੱਤੋਂ ਇਸ਼ਾਰਾ ਕਰ ਰਿਹਾ ਹੈ ਨਾ, ਜਿਹੜਾ ਇੰਟਰਨੈਸ਼ਨਲ ਪ੍ਰੈਸ਼ਰ ਹੈ ਜਾਂ ਦਬਾਅ ਜਾਂ ਸਿੱਖਾਂ ਦੀ ਅੱਜ ਗੱਲਬਾਤ ਪੂਰੀ ਦੁਨੀਆ ਚੱਲ ਰਹੀ, ਉਹਦੇ ਵਿੱਚੋਂ ਚੀਜ਼ਾਂ ਨਿਕਲ ਕੇ ਆ ਰਹੀਆਂ।
ਬਿਲਕੁਲ
ਸਾਨੂੰ ਸਵਾਗਤ ਕਰਨਾ ਹੈ। ਸਾਡੇ ਕੋਈ ਬੰਦੇ ਛੱਡਦਾ, ਸੰਵਿਧਾਨਕ ਕਾਨੂੰਨੀ ਤੌਰ ਤੇ ਵੀ ਸਜ਼ਾਵਾਂ ਪੂਰੀਆਂ ਕਰ, ਉਹਨਾਂ ਨੂੰ ਆਉਣਾ ਚਾਹੀਦਾ।
ਜੀ। ਜਿਹੜੀ ਸਜ਼ਾ ਪੂਰੀ ਹੋ ਚੁੱਕੀ ਹੈ ਉਹ ਤੋਂ।
ਜੇ ਕੋਈ ਛੱਡਦਾ, ਸਾਨੂੰ ਇਹ ਨਹੀਂ ਵੀ ਹਾਂ ਆਉਣ ਦਿਓ, ਪਰ ਤੁਸੀਂ ਆਪਣੀ ਅਗਲੀ ਲੜਾਈ ਲਈ ਤਿਆਰ ਰਹੋ। ਉਹ ਨਾ ਵੇਸਲੇ ਹੋ ਜਾਵੇ ਵੀ ਸਾਡੇ ਨੇ ਬੰਦੇ ਛੱਡਤੇ, ਸਾਡੇ ਕਰਜ਼ੇ ਮਾਫ ਕਰਦੇ, ਸਾਡਾ ਉਹ ਕਰਤਾ ਨਾ। ਉਹ ਦੇਖੋ, ਉਹੀ ਜਿਵੇਂ ਸਿਸੋਦੀਆ ਬੋਲ ਰਿਹਾ ਸਾਮ ਦਾਮ ਦੰਡ ਭੇਦ, ਉਹਨਾਂ ਨੇ ਹਰ ਹਥਿਆਰ ਵਰਤਣਾ, ਹਰ ਤਰੀਕਾ ਵਰਤਣਾ ਤਾਂ ਲਾਲਚ ਵੀ ਦੇਣਗੇ
ਜੀ। ਸਤਾਈ ਸਿਧਾਨਾ ਸਾਹਿਬ, ਸਤਾਈ ਅਗਲੀ ਸਾਲ ਸਤਾਈ ਜਿਹੜੀ ਆ ਰਹੀ ਹੈ ਇਲੈਕਸ਼ਨ ਪੰਜਾਬ ਦੀ, ਜਿਹੜੀ ਪੰਜਾਬ ਸਰਕਾਰ ਨਵੀਂ ਚੁਣੀ ਜਾਣੀ ਹੈ, ਉਹ ਹੁਣ ਤੁਸੀਂ ਜਿੱਥੇ ਵੀ ਜਾਂਦੇ ਆ ਨੌਜਵਾਨ ਵੱਡੀ ਤਾਦਾਦ ਦੇ ਵਿੱਚ ਤੁਹਾਨੂੰ ਫੋਲੋ ਵੀ ਕਰਦਾ, ਫੋਟੋਆਂ ਵੀ ਖਿਚਾਉਂਦਾ, ਪਰ ਜਿਹੜੀ ਵਿਚਾਰਧਾਰਾ ਜਾਂ ਜਿਹੜੀ ਜਿਹੜੀ ਤੁਸੀਂ ਗੱਲਾਂ ਕਰਦੇ ਪੰਜਾਬੀ ਸੱਭਿਆਚਾਰ ਦੀਆਂ, ਬੋਲੀ ਦੀਆਂ, ਨਸ਼ੇ ਦੇ ਖਿਲਾਫ ਜਾਂ ਪੰਜਾਬ ਦੀ ਸੱਭਿਆਚਾਰ ਨੂੰ ਸੰਭਾਲਣ ਦੇ ਵਾਸਤੇ, ਉਹਦੇ ਨਾਲ ਪੰਜਾਬ ਦਾ ਜਿਹੜਾ ਨਵਾਂ ਨੌਜਵਾਨ ਕਿੰਨਾ ਕੁ ਜੁੜਿਆ?
ਬਹੁਤ ਵੱਡੇ। ਉਹਦੇ ਵਿੱਚ ਸੋਸ਼ਲ ਮੀਡੀਆ ਦਾ ਵੀ ਇੱਕ ਜਿਹੜਾ ਅਹਿਮ ਯੋਗਦਾਨ। ਅੱਗੇ ਗੱਲ ਪ੍ਰਚਾਰ ਨਹੀਂ ਜਾਂਦਾ, ਹੁਣ ਹਰ ਗੱਲ ਦਾ ਪ੍ਰਚਾਰ, ਪਰ ਨੌਜਵਾਨਾਂ ਨੂੰ ਅਪੀਲ ਆ ਵੀ ਜਿਹੜੀ ਨੈਗੇਟਿਵਿਟੀ ਆ, ਨਾ ਪੱਕੀ ਸੋਚ ਹੈ ਜਾਂ ਇਸ ਤਰ੍ਹਾਂ ਦੀਆਂ ਗੱਲਾਂ ਨੇ, ਉਹਨੂੰ ਉਹ ਤੋਂ ਗੁਰੇਜ਼ ਕਰਕੇ ਸਾਨੂੰ ਲੋੜ ਆ ਚੰਗੀਆਂ ਚੀਜ਼ਾਂ ਉਹ ਤੋਂ ਸਿੱਖਣ ਦੀ, ਗ੍ਰਹਿਣ ਕਰਨ, ਉਹ ਤੇ ਅਮਲ ਕਰਨ। ਫਿਰ ਅਸੀਂ ਪੰਜਾਬ ਨੂੰ ਬਹੁਤ ਅੱਗੇ ਤਾਂ ਪ੍ਰਚਾਰ ਦੇ ਰਾਹੀਂ ਬਹੁਤੇ ਲੋਕਾਂ ਨੂੰ ਪਤਾ ਨਹੀਂ ਲੱਗਦਾ ਵੀ ਕੀ ਹੋਈ ਜਾਂਦਾ। ਹੁਣ ਤਾਂ ਕਿਤੇ ਵੀ ਗੱਲ ਹੋ ਜਾਏ ਪੂਰੀ ਦੁਨੀਆ 'ਚ ਇੱਕ ਮਿੰਟ 'ਚ ਬੰਦੇ ਨੂੰ ਪਤਾ ਲੱਗਦਾ ਕੀ ਹੋ ਰਿਹਾ। ਇਸ ਚੀਜ਼ ਨੇ ਸਾਨੂੰ ਜਗਾਇਆ ਬਹੁਤ ਆ, ਪਰ ਸਾਨੂੰ ਹੋਰ ਵੀ ਜਾਗਣ ਦੀ ਲੋੜ ਹੈ, ਚੰਗੀਆਂ ਚੀਜ਼ਾਂ।
ਸਤਾਈ ਦੇ ਆ ਰਹੀ, ਮੈਂ ਉਹਦੇ ਲਈ ਸਵਾਲ ਸੀਗਾ ਵੀ ਸਤਾਈ ਵਾਸਤੇ ਨੌਜਵਾਨ
ਸਤਾਈ ਲਈ ਅਸੀਂ ਕੋਈ ਪੰਜਾਬ ਦਰਦੀ ਲੋਕ ਜਿਹੜੇ ਕੋਈ ਪੰਥ ਦਰਦੀ, ਕੌਮ ਦਰਦੀ, ਕੋਈ ਪੰਜਾਬ ਦੇ ਹਿੱਤਾਂ ਨੂੰ ਲੈ ਕੇ ਲੜਨ ਵਾਲੇ ਸੁਹਿਰਦ ਲੋਕ, ਉਹਨਾਂ ਨਾਲ ਜ਼ਰੂਰ ਚਾਹੁੰਦੇ ਹਾਂ ਕਿ ਸਾਰੇ ਇਕੱਠੇ ਹੋ ਕੇ ਪੰਜਾਬ ਦਾ
ਲੈਂਡ ਪੂਲਿੰਗ ਦੀ ਇੱਥੇ ਜਿਹੜੀ ਦੁਆਬੇ ਤੋਂ ਸ਼ੁਰੂਆਤ ਹੋਈ ਹੈ, ਇਹ ਗਾਹਾਂ ਜਿਹੜਾ ਸੰਘਰਸ਼ ਆ ਇਹਨੂੰ ਕਿੱਦਾਂ ਦੇਖਦੇ?
ਇਹ ਚੱਲੀ ਜਾਣਾ, ਇਹ ਰੁਕਣ ਵਾਲਾ ਨਹੀਂ ਹੈਗਾ ਸੀ, ਕਿਉਂਕਿ ਇਹਨਾਂ ਨੇ ਹਮਲਾ ਹੁਣ ਹੋਰ ਤਰੀਕੇ ਨਾਲ ਲਿਆਉਣਗੇ। ਹੁਣ ਵੀਹ ਹਜ਼ਾਰ ਏਕੜ ਪੈਲੀ ਜਿਹੜੀ ਖੁੱਡਾ ਗਵਾਂਡਾ ਗਲਾਡਾ ਕੋਲੇ ਪਈ ਹੈ, ਉਹਦੇ ਲੋਨ ਲੈਣ ਰਹੇ ਆ ਬੈਂਕਾਂ, ਗਹਿਣੇ ਧਰ ਰਹੇ ਆ ਪੈਲੀ, ਉਹ ਵੀ ਤਾਂ ਪੰਜਾਬ ਦੇ ਸਿਰ ਤੇ ਬਹੁਤ ਵੱਡਾ ਇਹ ਬੋਝ ਪਾ ਰਹੇ ਆ। ਸੋ ਜਾਂ ਕੋਈ ਹੋਰ ਨੀਤੀ ਬਦਲ ਲਿਆਉਣਗੇ ਇਹ। ਤਕੜੇ ਰਹੋ ਤਾਂ ਹਮਲੇ ਹੋਣੇ ਨੇ, ਹਾਲੇ ਤਾਂ ਹੋਰ ਬਹੁਤ ਤੇਜ਼ ਤੇ ਬਹੁਤ ਹਾਲਾਤ ਭਿਆਨਕ ਹੋਣੇ ਆ, ਪਰ ਸਾਨੂੰ ਤਕੜੇ ਹੋ ਕੇ ਭਰੋਸਾ ਰੱਖ ਕੇ ਗੁਰੂ ਦੇ ਉੱਤੇ ਦਾ ਆਸਰਾ ਲੈ ਕੇ ਲੱਗੇ ਰਹਿਣਾ ਚਾਹੀਦਾ। ਜਿੱਤ ਹੋਣੀ ਹੋ ਫਤਿਹ ਸਾਡੀ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਠੀਕ ਹੈ।